ਸੱਚ ਦੀ ਆਵਾਜ਼ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੇ ਅੰਦਰ ਜਿਹੜੇ ਸਿਧਾਂਤ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਤਿੰਨ ਸਿਧਾਂਤ, ਤਿੰਨ ਸਿਧਾਂਤਾਂ ਦਾ ਬੜਾ ਵੱਡਾ ਮਹੱਤਵ ਸਿੱਖ ਧਰਮ ਦੇ ਵਿੱਚ ਪਾਇਆ ਜਾਂਦਾ ਹੈ। ਉਹ ਤਿੰਨ ਸਿਧਾਂਤ ਹੈ, ਸਭ ਤੋਂ ਪਹਿਲਾਂ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਵੰਡ ਛਕਣਾ, ਕਿਰਤ ਕਰਨੀ, ਨਾਮ ਜਪਣਾ, ਇਹ ਤਿੰਨ ਸਿਧਾਂਤ ਬੜੇ ਅਮੋਲਕ ਹੈ। ਉਸ ਤੋਂ ਬਾਅਦ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਦੇ ਵੀ ਰੱਬ ਤੋਂ ਇਲਾਵਾ ਕਿਸੇ ਹੋਰ ਦੇ ਸਾਹਮਣੇ ਨਹੀਂ ਝੁਕਣਾ, ਇਹ ਉਪਦੇਸ਼ ਆਪਣੀ ਪਵਿੱਤਰ ਪਾਵਨ ਬਾਣੀ ਦੇ ਵਿੱਚ ਦਿੱਤਾ ਹੈ। ਭਾਈ ਗੁਰਦਾਸ ਸਾਹਿਬ ਨੇ ਆਖਿਆ, ਉਹ ਮੂਰਖ ਇਨਸਾਨ ਹੁੰਦਾ ਹੈ ਜਿਹੜਾ ਬੰਦਾ ਹੋ ਕੇ ਕਿਸੇ ਬੰਦੇ ਦੇ ਸਾਹਮਣੇ ਝੁਕਦਾ ਹੈ। ਬੰਦੇ ਦੇ ਕੋਲੋਂ ਮੰਗਣ ਦੀ ਕੀ ਜ਼ਰੂਰਤ ਹੈ? ਕਦੇ ਬੰਦਾ ਵੀ ਰੱਬ ਹੋਇਆ ਬਣਿਆ, ਕਦੇ ਬੰਦਾ ਵੀ ਕਦੀ ਕਿਸੇ ਨੂੰ ਕੁਝ ਦੇ ਸਕਦਾ ਹੈ। ਆਹ ਜਿੰਨਾ ਟਕਵੰਜ ਸਮਾਜ ਦੇ ਵਿੱਚ ਚੱਲ ਰਿਹਾ, ਜਿੰਨਾ ਟਕਵੰਜ, ਜਿੰਨਾ ਪਖੰਡ ਚੱਲ ਰਿਹਾ, ਇਹ ਸਾਰਾ ਦਾ ਸਾਰਾ ਟਕਵੰਜ, ਸਾਰਾ ਦਾ ਸਾਰਾ ਪਖੰਡ ਜਿਹੜਾ ਕੇਵਲ ਤੇ ਕੇਵਲ ਇਸ ਆਧਾਰਿਤ ਹੈ ਕਿ ਲੋਕ ਪਖੰਡਾਂ ਦੇ ਪਿੱਛੇ ਲੱਗੇ ਹੋਏ ਹੈ ਤੇ ਧਾਰਮਿਕ ਦੁਨੀਆ ਦੇ ਵਿੱਚ ਜਿਹੜੇ ਠੱਗ ਹੈ ਉਹ ਆਪਣੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੋਟੀ ਪਾਣੀ ਚਲਾ ਰਹੇ ਨੇ। ਮੰਗਤਿਆਂ ਦੇ ਕੋਲੋਂ ਲੋਕ ਮੰਗਣ ਜਾਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗਾ ਤੇ ਇੱਕ ਬੜੇ ਹੀ ਖਾਸ ਕਮੈਂਟ ਦੇ ਉੱਤੇ ਮੈਂ ਵਿਚਾਰ ਕਰਨਾ ਕਰਨੀ ਚਾਹਾਂਗਾ। ਉਹ ਕਮੈਂਟ ਮੈਂ ਇੱਥੇ ਸ਼ੋਅ ਵੀ ਕਰ ਸਕਦਾ ਸੀ ਸਕਰੀਨ ਦੇ ਉੱਤੇ, ਪਰ ਮੈਂ ਕਿਸੇ ਦਾ ਨਾਮ ਨਸ਼ਰ ਨਹੀਂ ਕਰਨਾ ਚਾਹੁੰਦਾ, ਸਿਰਫ ਮੈਂ ਤੁਹਾਡੇ ਨਾਲ ਵਿਚਾਰ ਕਰਨੀ ਚਾਹੁੰਦਾ। ਇੱਕ ਵੀਰ gurbani ਦੀਆਂ ਵੀਡੀਓ ਦੇ ਥੱਲੇ ਇਹ ਕਮੈਂਟ ਕਰਦਾ, ਉਹ ਕਹਿੰਦਾ ਤੇਰਾ ਜਿੰਨਾ ਵੀ ਗਿਆਨ ਹੈ ਉਹ ਸਾਰਾ ਦਾ ਸਾਰਾ ਸਾਡੇ radha soami ਬਾਬੇ ਗੁਰਵਿੰਦਰ ਸਿੰਘ ਦਾ ਹੈ। ਤੂੰ ਬਾਬੇ ਗੁਰਵਿੰਦਰ ਸਿੰਘ ਨੂੰ ਸੁਣ ਕੇ ਤੇ ਇੱਥੇ ਕਾਪੀ ਪੇਸਟ ਕਰਦਾ ਸਾਡੇ ਚੈਨਲ ਦੇ, ਆਪਣੇ ਚੈਨਲ ਦੇ ਉੱਤੇ, ਤੇ ਤੇਰਾ ਜਿਹੜਾ ਚੈਨਲ ਚੱਲ ਰਿਹਾ ਉਹ ਸਾਡੇ ਬਾਬੇ ਗੁਰਵਿੰਦਰ ਸਿੰਘ ਦੀ ਵਜ੍ਹਾ ਕਰਕੇ ਚੱਲ ਰਿਹਾ, ਕਿਉਂਕਿ ਤੇਰਾ ਸਾਰਾ ਹੀ ਗਿਆਨ ਬਾਬੇ ਗੁਰਵਿੰਦਰ ਸਿੰਘ ਦਾ ਹੈ। ਤੇ ਜੇਕਰ ਤੇਰੇ ਕੋਲ ਕੁਝ ਹੈ ਤੇ ਤੂੰ ਆਪਣਾ ਲੋਕਾਂ ਨੂੰ ਸੁਣਾ, ਸਾਡੇ ਬਾਬੇ ਗੁਰਵਿੰਦਰ ਸਿੰਘ ਨੂੰ ਕਾਪੀ ਕਿਉਂ ਦਿਆਂ ਕਰਨਾ। ਅੱਗੇ ਸੁਣਿਓ, ਮੈਂ ਤੁਹਾਡੇ ਬਾਬੇ ਗੁਰਵਿੰਦਰ ਸਿੰਘ ਨੂੰ ਕਦੇ ਕਾਪੀ ਨਹੀਂ ਕੀਤਾ, ਮੈਨੂੰ ਸੁਣਿਆ ਹੀ ਕਦੇ ਨਹੀਂ ਇਹੋ ਜਿਹੇ ਬੰਦੇ ਨੂੰ, ਕਿਉਂਕਿ ਜਿਹੜਾ ਬਿਆਸ ਡੇਰਾ ਹੈ, ਬਿਆਸ ਡੇਰਾ, ਬਿਆਸ ਡੇਰੇ ਦੀ ਸ਼ੁਰੂਆਤ ਹੀ ਬੇਈਮਾਨੀ ਤੋਂ ਹੋਈ ਹੈ, ਬੇਈਮਾਨੀ ਤੋਂ। ਔਰ ਬਿਆਸ ਡੇਰੇ ਉੱਤੇ ਕਿੰਨੇ ਸੌ ਸੌ ਤੋਂ ਉੱਪਰ ਕੇਸ ਧੋਖਾ ਧੜੀ ਦੇ ਚੱਲ ਰਹੇ ਹੈ, ਲੋਕਾਂ ਦੀਆਂ ਜ਼ਮੀਨਾਂ ਹਥਿਆਉਣ ਦੇ ਕੇਸ ਲੋਕਾਂ ਦੇ ਚੱਲ ਰਹੇ ਹੈ। ਸਰਦਾਰ ਬਲਦੇਵ ਸਿੰਘ ਸਿਰਸਾ, ਉਹਨਾਂ ਦੇ ਨਾਲ ਸੰਪਰਕ ਕਰਕੇ ਵੇਖ ਲਓ ਉਹਨਾਂ ਦੇ ਨਾਲ ਕੀ ਕੁਛ ਇਹਨਾਂ ਲੋਕਾਂ ਨੇ ਕੀਤਾ। ਮੈਂ ਇੱਧਰ ਉੱਧਰ ਘੁਮਾ ਕੇ ਗੱਲ ਨਹੀਂ ਕਰਦਾ, ਮੈਂ ਸਿੱਧੀ ਗੱਲ ਕਰਨ ਲੱਗਾ।
ਕਿ radha soami ਬਾਬਾ ਗੁਰਵਿੰਦਰ ਸਿੰਘ ਦੁਨੀਆ ਦਾ ਸਭ ਤੋਂ ਵੱਡਾ ਮੰਗਤਾ ਹੈ ਤੇ ਸਰਕਾਰਾਂ ਦਾ ਟੌਟ ਹੈ। ਇਸ ਬੰਦੇ ਨੇ ਲੋਕਾਂ ਨੂੰ ਕੀ ਦੇਣਾ ਜਿਹੜਾ ਆਪ ਮੰਗਤਾ ਹੈ? ਜਿਹੜਾ ਖੁਦ ਮੰਗਤਾ ਉਹ ਦੂਜਿਆਂ ਨੂੰ ਕੀ ਦੇਗਾ? ਕਦੇ ਮੰਗਤੇ ਨੇ ਵੀ ਕਦੀ ਕਿਸੇ ਨੂੰ ਕੁਝ ਦਿੱਤਾ? ਤੇ ਜਿਹੜਾ ਤੁਸੀਂ ਇਹ ਕਹਿੰਦੇ ਹੋ ਉਹਨੂੰ ਸੁਣ ਕੇ ਆਪਾਂ ਦੇ ਰਹੇ ਹਾਂ। ਮੇਰਾ ਇੱਕ ਚੈਲੰਜ ਹੈ, ਬਾਬੇ ਗੁਰਵਿੰਦਰ ਸਿੰਘ ਨੂੰ ਕਹੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੀ ਵਿਚਾਰ ਕਰਨੀ ਬੰਦ ਕਰ ਦੇ, ਤੇਰੇ ਟੁੱਚਰ ਵਰ-, ਤੇਰੇ, ਤੇਰੇ ਵਰਗੇ ਟੁੱਚਰ ਬੰਦੇ ਦੇ ਡੇਰੇ ਤੇ ਕਿਸੇ ਨੇ ਵੜਨਾ ਨਹੀਂ। ਤੇਰੇ ਵਰਗੇ ਦੇ ਟੁੱਚਰ ਬੰਦੇ ਦੇ ਡੇਰੇ ਤੇ ਕਿਸੇ ਨੇ ਵੜਨਾ ਨਹੀਂ। ਕੋ ਹੈ ਕੀ ਤੁਹਾਡੇ ਕੋਲ? ਵਿਚਾਰ ਕਰਦੇ ਤੁਸੀਂ ਬਾਣੀ ਦੀ, ਕਥਾ ਕਰਦੇ ਤੁਸੀਂ ਬਾਣੀ ਦੀ, ਤੇ ਬਾਣੀ ਦੀ ਕਥਾ ਕਰਨ ਤੋਂ ਬਾਅਦ ਟੁੱਚਰੋ ਤੇ ਤੁਸੀਂ ਕੀ ਕਰਦੇ ਹੋ? ਲੇਬਲ ਆਪਣਾ ਲਾ ਰਹੇ ਹੋ ਉੱਤੇ। ਗਿਆਨੀ ਸੰਤ ਸਿੰਘ ਮਸਕੀਨ ਹੋਣਾ ਦਾ ਇੱਕ ਕਲਿੱਪ ਵਾਇਰਲ ਹੋ ਰਿਹਾ ਇਸ ਟਾਈਮ ਦੁਨੀਆ ਦੇ ਵਿੱਚ। ਉਹਨਾਂ ਨੇ ਸਪਸ਼ਟ ਤੌਰ ਤੇ ਵੀ ਆਖਿਆ ਵੀ ਇਹਨਾਂ ਨੇ radha soami ਡੇਰੇ ਵਾਲਿਆਂ ਨੇ ਮੇਰੇ ਤੇ ਕਿਤਾਬਾਂ ਛਾਪੀਆਂ ਸੀ, ਔਰ ਕਿਤਾਬ ਦਾ ਨਾਮ ਸ਼ਾਇਦ ਰੱਖਿਆ ਸੀ ਉਹਨਾਂ ਨੇ ਇੱਕ ਵੱਡੇ ਢੋਲ ਦੀ ਖੋਲੀ ਪੋਲ, ਇੱਦਾਂ ਕੁਛ ਨਾਮ ਰੱਖਿਆ ਸੀ। ਔਰ ਕੇਵਲ ਇਸ ਕਰਕੇ ਕਿਉਂਕਿ ਉਹ gurbani ਦੀ ਵਿਚਾਰ ਕਰਕੇ ਲੋਕਾਂ ਨੂੰ ਕਹਿੰਦੇ ਸੀ ਇਹਨਾਂ ਨਾਲ ਜੁੜਨ ਦੀ ਲੋੜ ਨਹੀਂ, gurbani ਨਾਲ ਜੁੜੋ। ਤੇ ਲੋਕ ਕੀ ਕਹਿੰਦੇ ਆ ਜੀ, ਦੇਖੋ ਜੀ ਗੁਰੂ ਗ੍ਰੰਥ ਸਾਹਿਬ ਤੋਂ ਮੁਰਦਾ ਹੈ, ਸ਼ਬਦ ਤੋਂ ਮੁਰਦਾ ਹੈ, ਜੇ ਤੋਂ ਬੋਲਤਾ ਨਹੀਂ ਹੈ। ਸਭ ਤੋਂ ਵੱਡੀ ਲੱਖ ਲਾਹਨਤ ਉਹਨਾਂ ਲੋਕਾਂ ਦੀ ਜਿਹੜੇ sikh ਹੋ ਕੇ ਇਹਨਾਂ ਮੰਗਤਿਆਂ ਦੇ ਪਿੱਛੇ ਲੱਗੇ ਹੋਏ। ਮੰਗਤਿਆਂ ਦੇ ਕੋਲੋਂ ਮੰਗਣ ਦੀ ਕੀ ਲੋੜ ਹੈ? ਇਹਨਾਂ ਨੇ ਆਪਣੀ ਪਾਵਨ ਬਾਣੀ ਦੇ ਵਿੱਚ, ਇਹਨਾਂ ਨੇ ਆਪਣੀਆਂ ਕਿਤਾਬਾਂ ਦੇ ਵਿੱਚ ਇਹਨਾਂ ਲੋਕਾਂ ਨੇ ਸਪਸ਼ਟ ਤੌਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੇ ਗੁਰੂ ਸ਼ਬਦ ਸਿਧਾਂਤ ਨੂੰ ਮੁਰਦਾ ਆਖਿਆ। ਇਹਨਾਂ ਦੇ ਕੋਲ ਆਪਣੇ ਕੋਲ ਕੀ ਹੈ? ਇਹ ਕਦੇ ਬਾਬਾ ਰਵਿਦਾਸ ਸਾਹਿਬ ਦੀ ਬਾਣੀ, ਕਦੇ ਕਬੀਰ ਸਾਹਿਬ ਦੀ ਬਾਣੀ, ਕਦੇ ਭਗਤ ਧੰਨੇ ਦੀ ਬਾਣੀ, ਕਦੇ ਗੁਰੂ ਗ੍ਰੰਥ ਸਾਹਿਬ ਦੀਆਂ ਹੋਰ ਬਾਣੀਆਂ ਦੀ ਕਥਾ ਕਰਦੇ। ਇਹਨਾਂ ਦੇ ਕੋਲ ਕੱਖ ਨਹੀਂ ਹੈ, ਇਹ ਤਾਂ ਵੱਡੇ ਮੰਗਤੇ ਹੈ। ਤੇ ਜਿਸ ਜੈਮਲ ਸਿੰਘ ਤੋਂ ਇਹ ਡੇਰੇ ਦੀ ਸ਼ੁਰੂਆਤ ਹੋਈ ਹੈ, ਜਿਹੜਾ ਆਗਰੇ ਦੇ ਸ਼ਿਵ ਸ਼ਿਵ ਰਾਮ ਦਾ ਚੇਲਾ ਸੀ, ਉਸ ਜੈਮਲ ਸਿੰਘ ਨੂੰ ਬੱਲ ਪਿੰਡ ਦੇ ਲੋਕਾਂ ਨੇ ਨੌ ਕਨਾਲ ਗਿਆਰਾਂ ਮਰਲੇ ਜਗ੍ਹਾ ਦੇ ਕੇ ਇੱਥੋਂ ਦਾ ਸੇਵਾਦਾਰ ਥਾਪਿਆ ਸੀ। ਜਿਸ ਤੋਂ ਬਾਅਦ ਤੁਸੀਂ ਲੋਕਾਂ ਨੇ ਇਹ ਗੱਦੀ ਆਪਣੀ ਸ਼ੁਰੂ ਕਰ ਲਈ, ਜਿਹਦੀ ਕੋਈ ਬੁਨਿਆਦ ਨਹੀਂ, ਜਿਹਦਾ ਕੋਈ ਸਿਧਾਂਤ ਨਹੀਂ। ਇਹ ਯੋਗ ਮਤ ਦਾ ਬਦਲਵਾਂ ਰੂਪ ਹੈ radha soami ਮਤ। ਇਸ ਲਈ ਮੈਂ ਇਸ ਉਸ ਵੀਰ ਦੇ ਕਮੈਂਟ ਦਾ ਜਵਾਬ ਵੀਡੀਓ ਦੇ ਰਾਹੀਂ ਦੇ ਰਿਹਾ ਕਿ ਮੈਂ ਉਹਨੂੰ ਕੀ ਕਾਪੀ ਕਰਨਾ, ਤੁਹਾਡਾ ਬਾਬਾ ਸਭ ਤੋਂ ਵੱਡਾ ਕਾਪੀਬਾਜ਼ ਹੈ। ਉਹ ਤਾਂ ਆਪ ਕਾਪੀਆਂ ਕਰ ਕਰਕੇ ਕਰ ਕਰਕੇ ਤੇ ਦੂਜੇ ਲੋਕਾਂ ਨੂੰ ਸੁਣਾ ਰਿਹਾ। ਦੁਨੀਆ ਦਾ ਸਭ ਤੋਂ ਵੱਡਾ ਜੇਕਰ ਕੋਈ ਮੰਗਤਾ ਹੈ ਤਾਂ ਉਹੀ ਹੈ, sikh ਹੋ ਕੇ ਸਿੱਖੀ ਨਾਲ ਦਗਾ ਕਮਾ ਰਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਸੀ। ਇਹਨਾਂ ਨੇ ਇਹਨਾਂ ਲੋਕਾਂ ਨੇ ਆਪਣਾ ਢਕਵੰਜ ਚਲਾ ਕੇ ਉੱਥੇ ਸ਼ਰੀਕ, ਆਪ ਖੁਦ ਹੀ ਸ਼ਰੀਕ ਬਣ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦੇ।
ਸੋ ਮੈਂ ਇਹ ਗੱਲ ਕਹਿਣਾ, ਮੈਂ ਮੰਗਤਿਆਂ ਦੇ ਕੋਲ ਨਹੀਂ ਕਦੀ ਗਿਆ। ਇਹ ਮੰਗਤਿਆਂ ਨੇ ਪੰਜ ਅੱਖਰ ਰੱਖੇ ਨੇ, ਓੰਕਾਰ, ਰੜੰਕਾਰ, ਸੋਹੰਗ, ਸਤਨਾਮ, ਜੋਤ ਨਿਰੰਜਣ। ਇਹ ਪੰਜ ਅੱਖਰ ਰੱਖ ਕੇ ਲੋਕਾਂ ਨੂੰ ਕਹਿੰਦੇ ਇਹ ਨਾਮ ਹੈ ਜੀ ਸਾਡਾ, ਇਹ ਕਿਸੇ ਨੂੰ ਦੱਸਿਓ ਨਾ। ਮੈਂ ਦੱਸ ਰਿਹਾ, ਜਿਹੜੀ ਮੇਰੀ ਲੱਤ ਤੋੜਨੀ ਤੁਹਾਡੇ ਬਾਬੇ ਨੇ ਆ ਕੇ ਤੋੜ ਲਵੇ। ਇਹ ਪੰਜ ਅੱਖਰ ਦੇਣ ਨਾਲ ਕੀ ਹੁੰਦਾ? ਮੂੰਹ ਤੇ ਕੰਬਲ ਕੰਬਲ ਸੁੱਟ ਕੇ ਤੇ ਇਹ ਜੱਪੀ ਜਾਣਾ, ਜੱਪੀ ਜਾਣਾ, ਕੀ ਹੋ ਜੂ ਇਹਦੇ ਨਾਲ? ਪੂਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਰੱਬ ਦਾ ਨਾਮ ਹੈ। ਸਾਨੂੰ ਕਿਸੇ ਨਾਮ ਦੀ ਲੋੜ ਨਹੀਂ, ਨਾ ਆਪਾਂ ਕਿਸੇ ਨੂੰ ਕਾਪੀ ਪੇਸਟ ਕਰਦੇ। ਮੰਗਤਿਆਂ ਦੇ ਕੋਲ ਅਸੀਂ ਕਦੀ ਮੰਗਣ ਨਹੀਂ ਗਏ, ਔਰ ਤੁਹਾਡਾ ਬਾਬਾ ਸਭ ਤੋਂ ਵੱਡਾ ਮੰਗਤਾ। ਅਗਲੀ ਗੱਲ, ਜਿਸ ਵਿਸ਼ੇ ਦੀ ਮੈਂ ਗੱਲ ਕਰਨ ਲੱਗਾ, ਅੱਜ ਦੇ ਸਿੱਖਾਂ ਦਾ ਬਣੂਗਾ ਕੀ? ਅੱਜ ਦੇ ਸਿੱਖ ਪਖੰਡੀਆਂ ਦੇ ਕੋਲ ਜਾ ਜਾ ਕੇ ਮੰਗ ਰਹੇ ਨੇ, ਪਖੰਡੀਆਂ ਦੇ ਕੋਲ। ਵੀਡੀਓ ਸੁਣਿਓ, ਮੈਂ ਪਲੇ ਕਰਨ ਲੱਗਾ, ਧਿਆਨ ਨਾਲ ਸੁਣਿਓ ਕੀ ਹਾਲਾਤ।
ਸਿੰਘ
कहाँ से आए हो?
ਪਟਿਆਲਾ ਦੇ।
क्या चाहते हो?
ਬਾਈ ਇੱਕ ਤਾਂ ਦੁਕਾਨ ਕਰਨੀ ਹੈ, ਕੋਈ ਰਿਸ਼ਤੇਦਾਰ ਮਦਦ ਕਰ ਰਿਹਾ।
किस चीज की?
इसकी अपने प्लास्टिक के सामान की है, नाइन्टी नाइन स्टोर।
अच्छा, नहीं चलेगी, बिल्कुल भी व्यवस्था नहीं है तेरी।
वो ਪੁੱਛਣਾ ਵੀ ਚੱਲ ਜੇਗੀ ਅਗਰ ਕਰੀਏ?
तुझे खाने का जो है जाएगा तेरा, तेरे पास अपॉर्चुनिटी आएगी आने वाले समय में, उसी के ऊपर तेरा जाएगा। बिल्कुल भी मत कर, धोखा खाएगा। दरबार से सीधा बोलता हूँ, माता रानी के नाम से। अपना नुकसान अगर नहीं चाहता तो ये काम मत कर, अन्यथा सब जो है विनाश हो जाएगा इस चीज में। ये चीज कर जो हमने बताया, भोजन का व्यवस्था जो है तेरे ऊपर में आएगी, कोई भोजन से संबंधित अपना कार्य कर, सब तेरा मंगल होगा। कर लो अपनी फटाफट।
ਪਰ ਤੁਹਾਡਾ ਬੇੜਾ ਤਰ ਜਿਓ, ਤੁਹਾਡਾ ਪੱਗਾਂ ਬੰਨ੍ਹ ਕੇ ਨਾ ਜਾਇਆ ਕਰੋ। ਆ ਜੱਬਲ ਜਿਹਾ ਬੰਦਾ, ਜੱਬਲ ਜਿਹਾ ਬੰਦਾ ਫੰਡੇ ਆਪਣੇ ਖਿਲਾਰੇ ਤੇ ਗਲ ਦੇ ਵਿੱਚ ਪੱਤੇ ਪੁੱਤੇ ਪਾਏ ਐ, ਤੇ ਹਿੰਦੂ ਧਰਮ ਦੇ ਜਿਹੜੇ ਸਤਿਕਾਰਕ ਦੇਵੀ ਦੇਵਤੇ ਉਹਨਾਂ ਦੀਆਂ ਮੂਰਤੀਆਂ ਰੱਖ ਕੇ ਉਹਦੇ ਵਿੱਚ ਬਹਿ ਕੇ ਇਹ ਮਾਮਾ ਬਣਿਆ ਪਿਆ ਜੋਤਿਸ਼ ਦਾ, ਤੇ ਮਾਮਾ ਬਣ ਕੇ ਲੋਕਾਂ ਨੂੰ ਇਹ ਦੱਸ ਰਿਹਾ ਆਹ ਨਾ ਕਰ ਓਏ, ਉਹ ਨਾ ਕਰ ਓਏ, ਆਹ ਨਾ ਕਰ ਓਏ, ਉਹ ਨਾ ਕਰ। ਤੇ ਸਾਡੇ ਇੱਦਾਂ ਦੇ ਜੱਬਲ ਲੋਕ ਜਿਹੜੇ ਐ ਉਹਨਾਂ ਦੇ ਕੋਲ ਜਾ ਰਹੇ। ਜੱਬਲੋ, ਪੱਗਾਂ ਬੰਨ੍ਹ ਕੇ ਨਾ ਜਾਇਆ ਕਰੋ, ਕਿਉਂ ਪੂਰੀ ਕੌਮ ਨੂੰ ਬਦਨਾਮ ਕਰਨ ਲੱਗੇ ਹੋਏ ਹੋ? ਔਰ ਇਹਨਾਂ ਮੰਗਤਿਆਂ ਦੇ ਕੋਲ ਜਾ ਕੇ ਮੰਗ ਰਹੇ ਹੋ, ਇਹਨਾਂ ਮੰਗਤਿਆਂ ਦੇ ਕੋਲ ਕੀ ਦੇਣਗੇ ਤੁਹਾਨੂੰ ਇਹ ਮੰਗਤੇ? ਇਹ ਤਾਂ ਆਪ ਮੰਗਤੇ ਐ, ਇਹ ਤਾਂ ਖੁਦ ਤੁਹਾਡੇ ਪੈਸਿਆਂ ਤੇ ਜਿਉ ਰਹੇ ਐ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਪੜ੍ਹੋ। ਸਤਿਗੁਰੂ ਨੇ ਆਖਿਆ, ਬੰਦਿਆ ਜੇਕਰ ਕੁਝ ਮੰਗਣਾ ਹੈ ਤੇ ਉਸ ਨਿਰੰਕਾਰ ਦੇ ਕੋਲੋਂ ਮੰਗ, ਬੰਦਿਆ ਜੇਕਰ ਕੁਝ ਮੰਗਣਾ ਹੈ ਤੇ ਰੱਬ ਦੇ ਕੋਲੋਂ ਮੰਗ, ਬੰਦੇ ਕੋਲੋਂ ਕਾਹਨੂੰ ਮੰਗਦਾ ਫਿਰਦਾ? ਬੰਦੇ ਕੋਲੋਂ ਤੈਨੂੰ ਮੰਗਣ ਦੀ ਜ਼ਰੂਰਤ ਨਹੀਂ ਹੈ। ਪੂਰਾ ਆਪਣਾ ਇਤਿਹਾਸ ਪੜ੍ਹ ਕੇ ਵੇਖ ਲਓ, ਕਦੇ ਕੋਈ ਗੁਰੂ ਦਾ ਸਿੱਖ ਝੁਕਿਆ ਨਹੀਂ ਸੀ। ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ, ਨੀਹਾਂ 'ਚ ਆਪਣੇ ਆਪ ਨੂੰ ਚਿਣਵਾਉਣਾ ਉਹਨਾਂ ਨੇ ਪ੍ਰਵਾਨ ਕਰ ਲਿਆ, ਲੇਕਿਨ ਉਹਨਾਂ ਨੇ ਉਹਨਾਂ ਲੋਕਾਂ ਦੇ ਸਾਹਮਣੇ ਹੱਥ ਨਹੀਂ ਫੈਲਾਏ ਜਿਹੜੇ ਜ਼ਾਲਮ ਲੋਕ ਸਨ।
ਇੱਥੇ ਨਵਾਬੀਆਂ ਖੁਦ ਲੈ ਲੈ ਕੇ ਗੌਰਮੈਂਟਾਂ ਸਿੱਖਾਂ ਦੇ ਕੋਲ ਆਉਂਦੀਆਂ ਰਹੀਆਂ ਤੇ ਸਿੱਖ ਨਵਾਬੀਆਂ ਨੂੰ ਠੁੱਡ ਮਾਰਦੇ ਰਹੇ। ਇੱਦਾਂ ਦੇ ਤਾਂ ਸਿੱਖ ਸੀ, ਇੱਦਾਂ ਦੇ ਸਿੱਖ ਸੀ ਸਾਡੇ। ਸੇ ਸਰਦਾਰ ਬਘੇਲ ਸਿੰਘ ਵਰਗੇ ਗੁਰੂ ਦੇ ਪਿਆਰੇ, ਜਿਨ੍ਹਾਂ ਨੇ ਦਿੱਲੀ ਕਿੰਨੀ ਵਾਰ ਜਿੱਤੀ, ਤੇ ਉਹ ਕਹਿੰਦੇ ਹੁੰਦੇ ਸੀ ਦਿੱਲੀ ਕੀ ਹੈ ਸਾਡੇ ਲਈ, ਦਿੱਲੀ ਮਾਰਨੀ ਤੇ ਬਿੱਲੀ ਮਾਰਨੀ ਇੱਕ ਬਰਾਬਰ ਹੈ। ਰਾਜ ਭਾਗ ਹੋਣ ਦੇ ਬਾਵਜੂਦ ਵੀ ਤਖਤ ਉੱਤੇ ਬੈਠੇ ਨਹੀਂ ਸੀ। ਅੱਜ ਦੇ ਕਈ ਲੋਕ ਕਹਿੰਦੇ ਐ ਉਹਨਾਂ ਦਾ ਗਲਤ ਫੈਸਲਾ ਸੀ। ਉਹ ਗੁਰੂ ਦੇ ਸਿੱਖ ਕਹਿੰਦੇ ਸੀ ਦਿੱਲੀ ਮਾਰਨੀ ਬਿੱਲੀ ਮਾਰਨੀ ਇੱਕ ਬਰਾਬਰ ਹੈ। ਗੁਰੂ ਦੇ ਸਿੱਖਾਂ ਨੇ ਕਦੇ ਕਿਸੇ ਦੇ ਕੋਲੋਂ ਕੁਝ ਮੰਗਿਆ ਨਹੀਂ ਹੈ। ਜੇਕਰ ਕੁਝ ਮੰਗਿਆ ਤੇ ਕਲਗੀਆਂ ਵਾਲੇ ਕੋਲੋਂ ਮੰਗਿਆ, ਕਿਸੇ ਹੋਰ ਦੇ ਕੋਲੋਂ ਨਹੀਂ ਕੁਝ ਮੰਗਿਆ, ਕਦੀ ਕਿਸੇ ਝੂਠੇ ਦਰਬਾਰ ਦੇ ਕੋਲੋਂ ਨਹੀਂ ਕੁਝ ਮੰਗਿਆ। ਤੇ ਅੱਜ ਦੇ ਸਾਡੇ ਸਿੱਖ ਉਹ ਪਖੰਡੀ ਬਾਬਿਆਂ ਦੇ ਕੋਲ ਜਾ ਜਾ ਕੇ ਮੰਗ ਰਹੇ, ਝੋਲੀਆਂ ਅੱਡ ਅੱਡ ਕੇ ਨਾਰੀਅਲ ਪਵਾ ਰਹੇ ਹੈ। ਉਹ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ ਰਿਹਾ, ਉਹ ਤੁਹਾਡਾ ਭਰੋਸਾ gurbani ਤੇ ਨਹੀਂ ਰਿਹਾ। ਕਿਸਮਤ ਕੁਛ ਨਹੀਂ ਜੇ ਹੁੰਦੀ, ਕਿਸਮਤ ਬਣਾਉਣੀ ਪੈਂਦੀ ਹੈ, ਕਿਸਮਤ ਆਪ ਘੜਨੀ ਪੈਂਦੀ ਹੈ। ਕਦੀ ਕਿਸਮਤ ਵੀ ਰੱਬ ਨੇ ਕਿਸਮਤ ਲਿਖ ਕੇ ਨਹੀਂ ਭੇਜੀ। ਮੇਰੀ ਕਿਸਮਤ ਵਿੱਚ ਰੋਟੀ ਹੈ, ਮੈਂ ਤੋੜ ਕੇ ਖਾਊਂਗਾ, ਉਹਨੂੰ ਕਮਾਊਂਗਾ, ਤੋੜ ਕੇ ਖਾ ਕੇ ਖਾਊਂਗਾ, ਮੂੰਹ 'ਚ ਪਾਊਂਗਾ, ਢਿੱਡ ਭਰਨਾ ਮੇਰਾ, ਆਪਣੇ ਆਪ ਕਦੇ ਮੂੰਹ 'ਚ ਨਹੀਂ ਜਾ ਕੇ ਪੈ ਜਾਣੀ। ਜਿੰਨੇ ਮਰਜ਼ੀ ਤੁਸੀਂ ਇਹਨਾਂ ਲੋਕਾਂ ਕੋਲ ਚਲੇ ਜਾਓ, ਕੋਈ ਮੁਰਾਦ ਸ਼ਾਹ ਦੇ ਕੋਲੋਂ ਮੁਰਾਦਾਂ ਭਾਲਦਾ ਫਿਰਦਾ, ਕੋਈ radha soami ਦੇ ਕੋਲ ਜਾ ਕੇ ਕੁਛ ਭਾਲਦਾ ਫਿਰਦਾ, ਕੋਈ ਕਿਤੇ ਕੋਈ ਕਿਤੇ ਕੋਈ ਕਿਤੇ, ਕੱਖ ਨਹੀਂ ਮਿਲਣਾ। ਇਹ ਦੁਨੀਆ ਦੇ ਸਭ ਤੋਂ ਵੱਡੇ ਮੰਗਤੇ ਬਾਬੇ ਅੱਜ ਦੇ, ਜਿੰਨੇ ਬਾਬੇ ਆ ਦੁਨੀਆ ਦੇ ਸਭ ਤੋਂ ਵੱਡੇ ਮੰਗਤੇ ਆ। ਅੱਜ ਜਿੰਨੇ ਜੋਤਸ਼ੀ ਆ ਦੁਨੀਆ ਦੇ ਸਭ ਤੋਂ ਵੱਡੇ ਮੰਗਤੇ ਆ, ਇਹਨਾਂ ਦੇ ਘਰ ਤੁਹਾਡੇ ਤੋਂ ਚੱਲ ਰਹੇ ਆ। ਤੇ ਸਾਡੇ ਆ ਇਹੋ ਜਿਹੇ ਸਿੱਖ ਸਿੱਖ ਖਵਾਉਣ ਵਾਲੇ, ਪਟਿਆਲੇ ਦਾ ਰਹਿਣ ਵਾਲਾ ਵੀਰ ਆ, ਆਖੇ ਜੀ ਆਪਣੀ ਦੁਕਾਨ ਦੇ ਬਾਰੇ ਪੁੱਛਣ ਵਾਸਤੇ ਆ ਵੀ ਮੇਰੀ ਚੱਲ ਜੂਗੀ ਨਹੀਂ ਚੱਲੂਗੀ। ਓਏ ਤੂੰ ਇਮਾਨਦਾਰੀ ਨਾਲ ਆਪਣਾ ਕੰਮ ਕਾਰ ਕਰ, ਕਿਉਂ ਨਹੀਂ ਚੱਲੂਗਾ? ਜੇ ਭਈਆਂ ਦੇ ਕੰਮ ਚੱਲ ਸਕਦੇ ਬਿਹਾਰ ਤੋਂ ਇੱਥੇ ਆ ਕੇ, ਤੁਹਾਡੇ ਤੁਹਾਡੇ ਕਿਉਂ ਨਹੀਂ ਚੱਲਣਗੇ ਬਈ? ਤੁਹਾਡੇ ਵੀ ਚੱਲਣਗੇ, ਤੁਸੀਂ ਇਮਾਨਦਾਰੀ ਨਾਲ ਆਪਣਾ ਕੰਮ ਕਰੋ। ਤੇ ਜੇ ਨਹੀਂ ਚੱਲਦਾ ਦੂਜੀ ਜਗ੍ਹਾ ਤੇ ਪਾ ਲਓ ਆਪਣਾ। ਆ ਬਾਬੇ ਨੇ ਚਲਾਉਣਾ, ਇਹ ਬਾਬੇ ਧਰਮ ਦੇ ਠੇਕੇਦਾਰ ਹੈ, ਇਹ ਮਾਮੇ ਬਣੇ ਆ ਧਰਮ ਦੇ। ਇਹਨਾਂ ਤੋਂ ਜਿੰਨਾ ਜਿੰਨੀ ਜਲਦੀ ਹੋ ਸਕਦਾ ਆਪਣਾ ਖਹਿੜਾ ਛਡਾਓ। ਤੇ ਅਸੀਂ ਮੂਰਖ ਲੋਕ ਇਹਨਾਂ ਬਾਬਿਆਂ ਦੇ ਪਿੱਛੇ ਲੱਗ ਕੇ ਆਪਣੀ ਜ਼ਮੀਨ ਜਾਇਦਾਦ ਵੀ ਕਈ ਵਾਰੀ ਗਰਕ ਕਰ ਲੈਂਦੇ ਹਾਂ, ਆਪਣੇ ਪਰਿਵਾਰਾਂ ਦੇ ਪਰਿਵਾਰ ਗਰਕ ਕਰ ਲੈਂਦੇ ਹਾਂ। ਪਿੱਛੇ ਜੇ ਮੈਂ ਦੋ ਤਿੰਨ ਪਰਿਵਾਰ ਜਿਨ੍ਹਾਂ ਨੂੰ ਸਪੈਸ਼ਲ ਤੌਰ ਤੇ ਜਾਣਦਾ ਸੀ, ਉਹਨਾਂ ਨੇ ਆਪਣੀਆਂ ਧੀਆਂ ਆਪਣੀਆਂ ਕੁੜੀਆਂ ਉੱਥੇ ਨੂਰ ਮਹਿਲੀਏ ਬਾਬੇ ਦੇ ਚੜ੍ਹਾ ਦਿੱਤੀਆਂ। ਤੇ ਮੈਂ ਉਹਨਾਂ ਨੂੰ ਇਹੀ ਸਵਾਲ ਕੀਤਾ ਸੀ, ਤੁਹਾਡੀਆਂ ਕੁੜੀਆਂ ਉੱਥੇ ਕੀ ਕਰਨ ਦੀਆਂ? ਕਦੀ ਮੁੰਡੇ ਵੀ ਚੜ੍ਹਾਏ ਜੇ, ਮੁੰਡੇ ਚੜ੍ਹਾਓ। ਕਹਿੰਦੇ ਨਹੀਂ, ਬਾਬਾ ਕਹਿੰਦਾ ਕੁੜੀਆਂ ਚੜ੍ਹਾਉਣੀਆਂ। ਤੇ ਕੁੜੀਆਂ ਕਿਹੜੀ ਗੱਲੋਂ ਉੱਥੇ ਜਾਂਦੀਆਂ ਤੁਹਾਨੂੰ ਪਤਾ ਇਸ ਗੱਲ ਦਾ ਕਿਉਂ ਚੜ੍ਹਾਈਆਂ ਜਾਂਦੀਆਂ? ਤੁਹਾਡਾ ਬੇੜਾ ਗਰਕ ਇਹਨਾਂ ਲੋਕਾਂ ਨੇ ਕੀਤਾ। ਅਸੀਂ ਉਸ ਦਿਨ ਹੀ ਬਰਬਾਦ ਹੋ ਗਏ ਸੀ ਜਿਸ ਦਿਨ ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਤੋਂ ਟੁੱਟਾ। ਅੱਜ ਸਾਡੀ ਕੌਮ ਦੀ ਜਿਹੜੀ ਅਧੋਗਤੀ ਹੈ ਉਹਦਾ ਵੱਡਾ ਕਾਰਨ ਇਹੀ ਹੈ, ਗੁਰੂ ਗ੍ਰੰਥ ਸਾਹਿਬ ਤੋਂ ਸਾਡਾ ਵਿਸ਼ਵਾਸ ਟੁੱਟ ਜਾਣਾ। ਸਾਡਾ ਵਿਸ਼ਵਾਸ gurbani ਤੇ ਨਹੀਂ ਰਿਹਾ।
ਅਸੀਂ ਹੋਰ ਪਾਸੇ ਤੁਰੇ ਜਾ, ਜਾ ਰਹੇ ਹਾਂ ਤੇ ਬਾਬਿਆਂ ਤੇ ਵਿਸ਼ਵਾਸ ਕਰ ਰਹੇ ਹਾਂ। ਆਪਣਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਤੇ ਬਣਾਓ, ਕਦੇ ਧੋਖਾ ਨਹੀਂ ਖਾਓਗੇ। ਅਸੀਂ ਕਦੇ ਧੋਖਾ ਨਹੀਂ ਖਾਧਾ ਜ਼ਿੰਦਗੀ ਦੇ ਵਿੱਚ, ਤੁਸੀਂ ਵੀ ਨਹੀਂ ਖਾਓਗੇ, ਪਰ ਤੁਹਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਤੇ ਹੋਣਾ ਚਾਹੀਦਾ। ਸੋ ਪਿਆਰਿਓ, ਮੈਂ ਪੂਰੀ ਇਸ ਵੀਡੀਓ ਦੇ ਵਿੱਚ ਦੋ ਗੱਲਾਂ ਕੀਤੀਆਂ ਨੇ, ਇੱਕ radha soami ਬਾਬੇ ਦੇ ਚੇਲੇ ਦਾ ਜਵਾਬ ਤੇ ਦੂਸਰੇ ਆਪਾਂ ਮੰਗਤੇ ਨਹੀਂ ਬਣਨਾ ਕਿਸੇ ਤੋਂ। ਮੰਗਤਿਆਂ ਦੇ ਮੰਗਤਿਆਂ ਦੇ ਕੋਲੋਂ ਕਾਹਦਾ ਮੰਗਣਾ ਯਾਰ? ਜਿਹੜਾ ਸਭ ਤੋਂ ਵੱਡਾ ਮੰਗਤਾ ਉਹਦੇ ਕੋਲੋਂ ਕੀ ਮੰਗਣਾ? ਮੰਗਣਾ ਤੇ ਗੁਰੂ ਨਾਨਕ ਸਾਹਿਬ ਦੇ ਕੋਲੋਂ ਮੰਗਣਾ ਆਪਾਂ, ਮੰਗਣਾ ਅਕਾਲ ਪੁਰਖ ਵਾਹਿਗੁਰੂ ਦੇ ਕੋਲੋਂ ਮੰਗਣਾ, ਕਿਸੇ ਕੋਲੋਂ ਹੋਰ ਮੰਗਣ ਦੀ ਲੋੜ ਨਹੀਂ। ਤੇ ਮੰਗਣਾ ਵੀ ਕੀ? ਮੰਗਣਾ ਮੰਗਣ ਨੀਕਾ ਹਰ ਜਸ ਤੁਮ ਤੇ ਮੰਗਣਾ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੀ ਅਗਣਤ ਭਰੇ ਭੰਡਾਰ। ਸਾਰਾ ਕੁਝ ਹੀ ਹੈ ਉਹਦੇ ਘਰ ਦੇ ਵਿੱਚ। ਆਪਾਂ ਕਿਸੇ ਕੋਲੋਂ ਕਿਉਂ ਮੰਗੀਏ, ਕਿਸੇ ਦੇ ਕੋਲੋਂ ਕਿਉਂ ਹੱਥ ਸਾਹਮਣੇ ਡਾਈਏ? ਆਪਾਂ ਉਸ ਵਾਹਿਗੁਰੂ ਅੱਗੇ ਅਰਦਾਸ ਕਰਨੀ, ਸੱਚਿਆ ਪਾਤਸ਼ਾਹ ਤੇਰੇ ਬੱਚੇ ਆ, ਤੂੰ ਪਾਲਣਾ, ਮਿਹਨਤ ਕਰਨੀ ਤੇ ਤੂੰ ਪਾਲਣਾ। ਕਿਸੇ ਕਿਸੇ ਟੁੱਚਰ ਦੇ ਬਾਬੇ ਦੇ ਕੋਲੋਂ ਆਪਾਂ ਜਾ ਕੇ ਮੰਗਣ ਨਹੀਂ ਜਾਣਾ। ਸੋ ਮੈਂ ਇੰਨੀਆਂ ਹੀ ਬੇਨਤੀਆਂ ਕਰਾਂਗਾ, ਸੁਧਰੋ, ਆਪਣੇ ਆਪ ਨੂੰ ਸੁਧਾਰੋ, ਸਿਆਣੇ ਬਣੋ। ਬਾਬਿਆਂ ਨੇ ਕੱਖ ਨਹੀਂ ਤੁਹਾਨੂੰ ਦੇਣਾ, ਤੁਹਾਡਾ ਬੇੜਾ ਗਰਕ ਹੀ ਇਹਨਾਂ ਨੇ ਕਰਨਾ, ਇਹਨਾਂ ਨੇ ਕੱਖ ਨਹੀਂ ਦੇਣਾ। ਆਪਣੇ ਆਪ ਨੂੰ ਸੁਧਾਰੋ, ਮਿਹਨਤ ਕਰੋ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।